ਤੋਂ। ਪਰ ਗੁਰਮੁਖੀ ਊੜੇ ਤੋਂ ਸ਼ੁਰੂ ਹੁੰਦੀ, ਕਿਉਂਕਿ ਗੁਰਮੁਖੀ ਹੈ ਨਾ ਇਹ। ਇਹ ਗੁਰਮੁਖਾਂ ਦੀ 35 ਹੈ, ਅਲੱਗ ਹੈ। 35ਵਾਂ ਅੱਖਰ ਆਪ ਹੈ ਉਹ। 35ਵੇਂ ਅੱਖਰ 'ਚ ਉਹ ਹੈ ਆਪ। ਅੱਖਰ ਨਹੀਂ, ਅਸਲ 'ਚ ਅਖਾਰ ਹੈ ਉਹ। ਉਹ ਊੜੇ ਦੇ ਵਿੱਚ ਹੈ। ਊੜੇ ਤਿੰਨੇ ਲੋਕ ਨੇ, ਤਿੰਨੇ ਖਾਨੇ ਨੇ ਊੜੇ ਦੇ। 34 ਅੱਖਰਾਂ ਦੇ ਵਿੱਚ ਹੀ ਹੈ।
ਨਾਨਾ ਖਿਆਨ ਪੁਰਾਨ ਬੇਦ ਬਿਧਿ ਚਉਤੀਸ ਅਖਰ ਮਾਂਹੀ।
34 ਅੱਖਰ ਮੰਨੇ ਨੇ, 35ਵਾਂ ਤਾਂ ਮੰਨਿਆ ਹੀ ਨਹੀਂ ਹੋਇਆ ਅੱਖਰ। 34ਵਾਂ ਅਖਾਰ ਹੈ, ਅੱਖਰ ਨਹੀਂ ਹੈ ਉਹ।
35ਵਾਂ।
35ਵਾਂ ਅਖਾਰ ਹੈ, ਅੱਖਰ ਨਹੀਂ ਹੈ ਉਹ। 34 ਅੱਖਰ ਨੇ, 35ਵਾਂ ਅੱਖਰ ਹੈ। ਇਹ ਕੌਣ ਕਹਿ ਰਿਹਾ? ਇਹ ਗੱਲ ਕਿੱਥੇ ਗਈ? ਇਹ ਗੱਲ ਕਿਉਂ ਨਹੀਂ ਕਹੀ ਕਿਸੇ ਨੇ, ਵਿਦਵਾਨਾਂ ਨੇ? ਵਿਦਵਾਨ ਸੁੱਤੇ ਪਏ ਤੇ। ਉਹ ਅੱਖਰ 35 ਨੇ, 34 ਕਹਿੰਦਾ, ਤੁਸੀਂ ਸੁੱਤੇ ਪਏ ਹੋ, ਕਾਹਤੇ ਕਹਿੰਦਾ? ਭਗਤ 34 ਮੰਨਦਾ, ਤੁਸੀਂ 35 ਮੰਨਦੇ ਹੋ। ਇਹ ਭੇਦ ਕੀ ਹੈ? ਬੁੱਧਵਾਨਾਂ ਦੀ ਗੱਲ ਵਿਦਵਾਨ ਨਹੀਂ ਸਮਝ ਸਕਦੇ। ਗੱਲ ਤਾਂ ਬੁੱਧਵਾਨਾਂ ਦੀ ਹੈ। ਇਹ ਵਿਦਵਾਨ ਨੇ ਵਿਚਾਰੇ। ਵਿਦਵਾਨ ਕੌਣ ਨੇ? ਮੂਰਖ। ਪੰਡਤ ਕੌਣ ਹੁੰਦਾ? ਮੂਰਖ। ਵਿਦਵਾਨ ਕੀ ਹੁੰਦਾ? ਮੂਰਖ। 34 ਔਰ 35 ਦਾ ਭੇਦ ਕਿਉਂ ਨਹੀਂ ਤੁਸੀਂ ਹੁਣ ਤੇ ਜਾਣਿਆ? ਕੀ ਗੱਲ ਹੈ? ਬੜੇ ਬੜੇ ਦਸਮ ਗ੍ਰੰਥ ਤੇ ਟਿੱਪਣੀਆਂ ਕਰੀ ਜਾਂਦੇ ਹੋ, ਆਹੀ ਦੱਸ ਦਿੰਦੇ ਕੀ ਹੈ। ਅਜੇ ਤਾਂ ਬਹੁਤ ਕੁਝ ਪਿਆ ਤੁਹਾਡੇ ਨਾਲ, ਉਹ ਗੱਲ ਬਣਨੀ ਹੈ ਜਿਹੜੀ ਤੁਸੀਂ ਬੋਲਣਾ ਹੀ ਨਹੀਂ ਹੈ। ਜਿਹੋ ਜਿਹੀ ਪੰਡਤਾਂ ਨਾਲ ਹੋਈ ਸੀ ਨਾ, ਭਗਤਾਂ ਨੇ ਕੀਤੀ, ਇਹੋ ਜਿਹੀ ਵਿਦਵਾਨਾਂ ਨਾਲ ਹੋਣ ਵਾਲੀ ਹੈ ਹੁਣ। ਉਹ ਤੋਂ ਵੀ ਬੁਰੀ ਹੋਊਗੀ। ਉਹ ਪੰਡਤ ਤਾਂ ਫੇਰ ਵੀ ਸ਼ਾਸਤਰੇ ਕਹਿੰਦੇ, ਇਹ ਤਾਂ ਬੋਲ ਬੈਠੇ ਖਿਲਾਫ ਹੈ ਗੁਰਬਾਣੀ ਤੇ ਹੀ। ਛਿੱਤਰ ਪਰੇਡ ਇਹਨਾਂ ਦੀ ਉਹ ਦੁਨੀਆ ਨੂੰ ਸਭ ਕੁ ਮਿਲ ਜੂ।